ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਠੀਕ ਠਾਕ ਹੋ ਸਾਰੇ? ਤਾਜ਼ਾ ਜਾਣਕਾਰੀ ਅੱਜ ਦੀ ਦੇ ਦਈਏ, ਜੋ ਤੇਈ ਤਰੀਕ ਦਿਨ ਸ਼ਨੀਵਾਰ ਆ, ਤੇ ਜੋ ਕਿ ਅਪਡੇਟ ਆ ਜੋ ਹੜ੍ਹਾਂ ਨੂੰ ਲੈ ਕੇ ਕਾਫੀ ਸੰਜੀਦਾ ਬਣੀ ਹੋਈ ਆ, ਹਾਲਾਤ ਬਹੁਤ ਮਾੜੇ ਆ। ਆ ਤਿੰਨ ਦਿਨ ਦਾ ਜਿਹੜਾ ਹਾਈ ਅਲਰਟ ਆ, ਤੇਈ, ਚੌਵੀ, ਪੱਚੀ, ਇਹ ਤਿੰਨ ਦਿਨ ਲਗਾਤਾਰ ਬਾਰਿਸ਼ ਦੇ ਆਸਾਰ ਆ। ਉੱਪਰ ਏਰੀਏ ਦੇ ਜਲੰਧਰ ਏਰੀਆ ਹੋ ਗਿਆ, ਹੁਸ਼ਿਆਰਪੁਰ ਹੋ ਗਿਆ, ਟਾਂਡਾ, ਦਸੂਹਾ, ਮੁਕੇਰੀਆਂ ਜਾਂ ਫਿਰ ਉੱਪਰ ਹਿਮਾਚਲ ਦਾ, ਹਿਮਾਚਲ ਵਿੱਚ ਬੱਦਲ ਫਟਣ ਦੇ ਆਸਾਰ ਹੈ। ਮੌਸਮ ਜਾਣਕਾਰੀ ਦੇ ਅਨੁਸਾਰ ਦੱਸ ਦਈਏ ਤੁਹਾਨੂੰ ਕਿ ਜੋ ਕਿ ਹਾਲਾਤ ਬਹੁਤ ਕਰੂਸ਼ੀਅਲ ਆ, ਇਹਦੇ ਵਿੱਚ ਸਤਰਕ ਰਹਿਣ ਦੀ ਲੋੜ ਆ। ਜੇਕਰ ਬਾਰਿਸ਼ਾਂ ਪੈਂਦੀਆਂ, ਬਾਰਿਸ਼ਾਂ ਜ਼ਰੂਰੀ ਨਹੀਂ ਹੈ ਕਿ ਉਹ ਦੂਜੇ ਇਲਾਕਿਆਂ ਵਿੱਚ, ਕਿਉਂਕਿ ਉਹ ਬਾਰਿਸ਼ ਪਈ ਜਿਹੜੀ ਪੰਜਾਬ ਵਿੱਚ ਪੈਂਦੀ ਹੈ ਜਾਂ ਹਿਮਾਚਲ ਵਿੱਚ ਪਊਗੀ, ਤਾਂ ਜ਼ਰੂਰੀ ਨਹੀਂ ਕਿ ਉਹ ਆਪਣੇ ਡੈਮਾਂ ਰਾਹੀਂ ਪਾਣੀ ਛੱਡਣ ਨਾਲ ਜ਼ਿਆਦਾ ਵਧੂਗਾ ਸਤਰ। ਪਾਣੀ ਉੱਥੋਂ ਤੱਕ ਘੱਟ ਛੱਡਿਆ ਜਾ ਰਿਹਾ, ਲੇਕਿਨ ਪਾਣੀ ਜਿਹੜਾ ਰਸਤੇ ਵਿੱਚੋਂ ਜਿਹੜੀਆਂ ਬਾਰਿਸ਼ਾਂ ਪੈ ਰਹੀਆਂ, ਉਹਦਾ ਪਾਣੀ ਵਿੱਚ ਉਹ ਦਰਿਆਵਾਂ ਵਿੱਚ, ਦਰਿਆ ਵਿੱਚ ਹੋ ਗਿਆ ਜਾਂ ਹੋਰ ਨਦੀਆਂ ਨਾਲਿਆਂ ਰਾਹੀਂ ਵਿੱਚ ਪੈ ਰਿਹਾ, ਉਹਦਾ ਵੀ ਉਹਦੇ ਨਾਲ ਵੀ ਸਤਰ ਵੱਧ ਰਿਹਾ। ਲੇਕਿਨ ਜਿੱਥੋਂ ਤੱਕ ਹੈ ਕਿ ਪਿੱਛੋਂ ਪਾਣੀ ਵਧਣ ਦੇ ਹੋਰ ਆਸਾਰ ਆ, ਅਤੇ ਨੇੜੇ ਜਿੰਨੇ ਵੀ ਦਰਿਆਈ ਇਲਾਕੇ ਵਿੱਚ ਸਤਲੁਜ ਦੇ ਨੇੜੇ ਆ ਜਾਂ ਬਿਆਸ ਦੇ ਆ ਜਾਂ ਹੋਰ ਇਲਾਕਿਆਂ ਦੇ ਆ, ਤਾਂ ਉਹਨਾਂ ਨੂੰ ਸਤਰਕ ਲੈ ਰਹਿਣ ਦੀ ਲੋੜ ਆ। ਕਾਫੀ ਨਾਜ਼ੁਕ ਸਥਿਤੀ ਹੈ। ਤੁਸੀਂ ਦੇਖਿਆ ਹੀ ਹੋਣਾ, ਕੱਲ੍ਹ ਦਾ ਪਾਣੀ ਵਧਿਆ, ਪਰਸੋਂ ਘੱਟ ਸੀ, ਕੱਲ੍ਹ ਵਧਿਆ, ਅੱਜ ਫਿਰ ਵਧਿਆ ਪਾਣੀ। ਸਤਲੁਜ ਵਿੱਚ ਦੇਖ ਲਓ ਅਤੇ ਬਿਆਸ ਏਰੀਏ ਦੇ ਤਾਂ ਏਰੀਏ ਵਿੱਚ ਕਾਫੀ ਨੁਕਸਾਨ ਹੋ ਵੀ ਚੁੱਕਿਆ। ਕੁਛ ਤਰਨ ਤਾਰਨ ਦੇ ਏਰੀਏ ਵਿੱਚ ਕਾਫੀ ਜ਼ਿਆਦਾ ਨੁਕਸਾਨ ਹੋਇਆ, ਸੁਲਤਾਨਪੁਰ ਦੇ ਏਰੀਏ ਵਿੱਚ ਕਾਫੀ ਨੁਕਸਾਨ ਹੋਇਆ, ਦੇਖਣ ਨੂੰ ਮਿਲਿਆ ਵਾ। ਅਤੇ ਇਸ ਕਰਕੇ ਤਿੰਨ ਦਿਨ ਦੇ ਹੋਰ ਜਿਹੜੇ ਆ ਟਾਈਮ, ਚਾਰ ਦਿਨ ਦਾ, ਚਾਰ ਦਿਨ ਦਾ ਕੀ ਆ, ਹਫ਼ਤਾ ਹੀ, ਇਕੱਤੀ ਤੱਕ ਤਾਂ ਪੂਰਾ ਸਤਰਕ ਰਹਿਣ ਦੀ ਲੋੜ ਆ। ਬਹੁਤ ਜ਼ਿਆਦਾ ਮਾੜਾ ਟਾਈਮ ਆ। ਇਸ ਮਾੜੇ ਟਾਈਮ ਵਿੱਚ ਉਸ ਵਾਹਿਗੁਰੂ ਅੱਗੇ ਅਰਦਾਸ ਕਰੋ ਸਾਰੇ ਕਿ ਇਹ ਟਾਈਮ ਨਿਕਲ ਜਾਏ, ਠੀਕ ਠਾਕ ਨਿਕਲੇ, ਕਿਉਂਕਿ ਜਿਹੜੇ ਦਰਿਆਈ ਇਲਾਕੇ ਦੇ ਨੇੜੇ ਆ ਵਿਚਾਰੇ, ਉਹਨਾਂ ਦਾ ਫਸਲਾਂ ਦਾ ਤਬਾਹ ਹੋਣਾ, ਘਰਾਂ ਦਾ, ਤਾਂ ਕਿਤੇ ਬਹੁਤ ਪਿੱਛੇ ਲੈ ਜਾਂਦਾ। ਸਰਵਾਈਵ ਕਰਨਾ, ਪਹਿਲਾਂ ਵੀ ਕਈਆਂ ਵਾਰੀ ਗੱਲ ਕਰ ਚੁੱਕਿਆ ਕਿ ਸਰਵਾਈਵ ਕਰਨਾ ਬਹੁਤ ਮੁਸ਼ਕਿਲ ਹੋ ਜਾਂਦਾ, ਉਸ ਤੋਂ ਉਬਾਰਨਾ ਬਹੁਤ ਮੁਸ਼ਕਿਲ ਹੋ ਜਾਂਦਾ ਵੀ ਕਿੱਦਾਂ ਇੱਕ ਪੂਰਾ ਟੁੱਟ ਜਾਂਦਾ ਉਹਦੇ ਜਿੰਨਾ ਵੀ ਸਾਰਾ ਲੈਣ ਦੇਣ ਲਾ ਲਓ, ਸ਼ਾਹੂਕਾਰਾਂ ਦਾ ਹੋ ਗਿਆ, ਕਿਸੇ ਹੋਰ ਦਾ ਹੋ ਗਿਆ, ਲੈਣ ਦੇਣ ਬੈਂਕਾਂ ਦਾ ਹੋ ਗਿਆ।